ਹੰਕਾਰਾ, ਜਿਹੜਾ ਹੰਕਾਰ ਨਾਲ ਭਰਿਆ ਹੋਇਆ, ਲੋਭ ਨਾਲ ਭਰਿਆ ਹੋਇਆ, ਉਹ ਪੜਿਆ ਹੋਇਆ ਮੂਰਖ ਹੈ।
ਬਿਲਕੁਲ।
ਮਹਾਰਾਜ ਬਾਣੀ ਕਹਿੰਦੀ ਹੈ।
ਇਹੀ ਗੱਲ ਆ। ਇਸ ਕਰਕੇ ਜਿਹੜੇ ਪੜ੍ਹੇ ਲਿਖੇ ਲੋਕ ਨੇਗੇ, ਇਹਨਾਂ ਦੇ ਹੁਣ ਬਾਪੂ ਜੀ ਕੋਲੇ ਨਿਮਰਤਾ, ਸਹਿਜ ਹਨਾ, ਜੋ ਬਾਣੀ ਦੀਆਂ ਗੱਲਾਂ, ਗੁਰੂ ਦਾ ਬਾਣਾ, ਇਸ ਤੋਂ ਅਮੀਰ ਕਿਹੜਾ ਹੋ ਸਕਦਾ?
ਫਿਰ ਪੁੱਤ, ਤੇਰੇ ਭਰਾ ਪੋਤਰਾ ਸਾਰੇ ਅਸੀਂ ਜਥੇਦਾਰ ਸਦੇ ਆ। ਗੰਡਾਸੇ ਸਾਡੇ ਮੋਢੇ ਤੇ ਹੁੰਦੇ ਆ। ਪੁਲਿਸ ਵਾਲੇ ਪਰਸੋਂ ਮੈਨੂੰ ਆਂਹਦੇ, ਬਾਬਾ ਠਾਂ ਕਰ। ਮੈਂ ਕਿਹਾ ਤਾਂ ਮਹਾਰਾਜ ਨੇ ਜਾਚ ਹੀ ਨਹੀਂ ਦੱਸੀ ਠਾਂ ਕਰਨ ਦੀ, ਇਹ ਤਾਂ ਇਹ ਤਾਂ ਉੱਪਰ ਹੋਏਗਾ, ਇਹ ਨਹੀਂ ਥੱਲੇ ਹੋਏਗਾ।
ਸਹੀ ਹੈ।
ਹੂੰ। ਮੈਨੂੰ ਆਂਹਦਾ ਲਾਇਸੈਂਸ, ਮੈਂ ਕਿਹਾ ਮੈਂ ਲਾਇਸੈਂਸ ਤੋਂ ਬਗੈਰ ਤੁਰਿਆ ਫਿਰਦਾ। ਇੱਕ ਦੂਜਾ ਆਂਹਦਾ ਕਿ ਬਾਪੂ ਅਸੀਂ ਵੀ ਤੇਰੇ ਧੀਆਂ ਪੁੱਤ। ਮੈਂ ਕਿਹਾ ਮੈਂ ਫਿਰ ਤੁਹਾਨੂੰ ਕੀ ਆਹਨਾ, ਉਹਨਾਂ ਨੂੰ ਪਤਾ ਵੀ ਹੁੰਦੇ ਇਹ ਮੂਰਖ ਹੀ ਆ, ਠੋਕ ਸਿੱਧਾ ਹੀ ਦਿੰਦੇ ਆ।
ਨਹੀਂ, ਠੀਕ ਹੈ ਬਾਪੂ।
ਸਿੱਧਾ ਹੀ ਦਿੰਦੇ ਹੁੰਦੇ ਆ।
ਅਸੀਂ ਅਸੀਂ ਬਾਪੂ ਤੈਨੂੰ ਛੋਟੀ ਜਿਹੀ ਗੱਲ ਦੱਸਾਂ, ਤੁਸੀਂ ਬਹੁਤ ਵੱਡਾ ਇਤਿਹਾਸ ਦੱਸਿਆ। ਅਸੀਂ ਜਿਹੜੀ ਔਲਾਦ ਆ ਨਾ, ਅਸੀਂ ਹੈਗਾ ਬਾਇਆ ਹੈਗਾ ਬਾਬਾ ਭਾਈ ਵੱਲੋਂ ਦੀ ਔਲਾਦ।
ਅੱਛਾ ਜੀ।
ਭਾਈ ਵੱਲੋਂ ਸਭ ਤੋਂ ਪਹਿਲਾਂ ਜਿਹਨੂੰ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਨੇ,
ਪੁੱਤ ਮੈਂ ਜਾਣਦਾ ਉਹਨਾਂ ਨੂੰ।
ਉਹਨਾਂ ਨੇ ਹਰਮੰਦਰ, ਭਾਈ ਵੱਲੋਂ ਦੀ,
ਭਾਈ ਪਹਿਲੋ
ਹੈਲੋ ਬਾਈ,
ਉਹਨਾਂ ਨੇ ਸਭ ਤੋਂ ਵੱਡੀ ਸੇਵਾ, ਸਭ ਤੋਂ ਵੱਡੀ ਸੇਵਾ ਜਿਹੜੀ ਹਰਮੰਦਰ
ਸਭ ਤੋਂ ਪਹਿਲੋ ਸਰੋਵਰ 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 ਉਹਨਾਂ ਬਣਾਇਆ, ਭੱਠਾ ਬਣਾਇਆ।
ਸਭ ਤੋਂ ਪਹਿਲੋਂ, ਸਭ ਤੋਂ ਪਹਿਲੋਂ, ਹਾਂ
ਸਰੋਵਰ ਦੀ ਸਭ ਤੋਂ ਵੱਡੀ ਸੇਵਾ ਜਿਹੜੀ ਬਾਬਾ ਗੁਰੂ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਦੇ ਵੱਲੋਂ ਦਿੱਤੀ ਗਈ,
ਹਾਂਜੀ ਹਾਂਜੀ।
ਹਾਂ,
ਬਾਬਾ ਭਾਈ ਵੱਲੋਂ ਦਿੱਤੀ ਗਈ, ਅਸੀਂ ਉਹਦੀ ਔਲਾਦ ਆ ਜੀ। ਸਾਡਾ ਫਾਫੜੇ ਭਾਈ ਕੇ ਸਥਾਨ ਬਣਿਆ ਹੋਇਆ।
ਠੀਕ
ਅਸੀਂ ਹੁਣ ਅਸੀਂ ਭਾਈ ਕੇ ਪਰਿਵਾਰ ਵੱਜਦੇ ਹਾਂ ਜੀ, ਅਸੀਂ ਭਾਈ ਕੇ ਦੀ ਔਲਾਦ ਆ।
ਠੀਕ ਹੈ, ਠੀਕ।
ਐਵੇਂ ਜੀ।
ਬਹੁਤ।
ਨੰਬਰ ਪੁੱਤ ਦੇ ਜਾ ਤੇ ਨੰਬਰ ਲੈ ਜਾ, ਲੋੜ ਪਵੇ ਮੈਂ ਨਾਲ ਤੇਰੇ।
ਹਾਂਜੀ ਹਾਂਜੀ।
ਅੱਧੀ ਰਾਤ ਮੈਨੂੰ ਸੱਦੀ ਜੇ, ਅੱਧੀ ਰਾਤ ਨਾ ਮੈਂ ਤੇਰੇ ਕੋਲ ਆਇਆ ਨਾ ਤੇ ਆਖੀਂ ਬਲਕਾਰ ਸਿਆਂ ਬਿਲਕੁਲ ਤੂੰ।
ਲੈ ਨੰਬਰ ਦੀ ਬਾਬਾ ਤੈਨੂੰ।
ਤੁਸੀਂ ਨਾ, ਤੁਹਾਡੇ ਕੋਲੇ ਫੋਨ ਹੈਗਾ?
ਫੋਨ ਹੈਗਾ ਮੇਰੇ ਕੋਲੇ,
ਕੱਢਿਓ ਮਾੜਾ ਜਿਹਾ। ਤੁਹਾਨੂੰ ਤੁਹਾਨੂੰ ਫੋਨ WhatsApp ਚਲਾਉਣੀ ਆਉਂਦੀ ਹੈ ਤੁਹਾਨੂੰ?
ਮੈਨੂੰ ਕੋਈ WhatsApp ਨਹੀਂ ਚਲਾਉਣੀ ਆਉਂਦੀ।
ਸਿੱਧਾ ਨੰਬਰ ਦਿੰਦਾ, ਕੋਈ ਨਹੀਂ।
ਮੇਰੇ ਨਾਲ ਹਾਂ,
ਇਹ ਆ ਫੜ, ਮੈਨੂੰ ਤਾਂ ਇਹ ਹੂੰ
ਲੈ ਮੈਂ ਨੰਬਰ ਦੇਣਾ।
ਇਹ ਨੰਬਰ ਬਾਪੂ ਕਿਸੇ ਨੂੰ ਨਾ ਦੇਈਂ, ਮੈਂ ਜਿਹੜਾ ਮੇਰਾ ਇਹਦਾ ਫੋਨ ਨਾ ਫੜਾਈ।
ਯਾਰ ਮੈਂ ਕਮਲਾ ਕਿਤੇ। ਵਾਹ ਬਈ ਵਾਹ, ਆ ਫੜ, ਇੱਥੇ ਲਿਖ ਕੇ ਦੇ ਮੈਨੂੰ ਆਪਦਾ ਨੰਬਰ। ਉਹ ਨਹੀਂ ਪਤਾ ਰੱਖਣਾ
ਅੜਤਾਲੀ ਮੈਨੂੰ ਖੜ
ਐ ਨਹੀਂ ਮੈਨੂੰ ਬੇਟਾ ਪਤਾ ਲੱਗਣਾ।
ਨੰਬਰ ਨਹੀਂ
ਕਿਉਂ ਮੈਨੂੰ ਵੀ ਤੇਰੇ ਅੱਗੋਂ ਮੈਂ ਵੀ ਮਾਂ ਜੀ ਜੰਮਿਆ ਤੇ ਮੈਂ ਮਾਂ ਜੀ ਪਲਿਆ।
ਲੱਗ ਗਿਆ ਬਈ।
ਹੂੰ ਆ ਗਿਆ।
ਲੈ ਇੱਥੇ ਲਿਖ ਪੁੱਤ,
ਆ ਗਿਆ।
ਆ ਸੇਵਾ ਕਰੀ, ਸੇਵ ਕਰੀ ਬਾਪ।
ਆ ਇੱਥੇ ਆ ਨੰਬਰ ਲਿਖ ਦਿਓ ਬਾਬਾ ਜੀ, ਲਿਖ ਦਿਓ।
ਇੱਥੇ ਲਿਖ।
ਆ ਲੈ,
ਇਹ ਕਿਸੇ ਕੋਲ ਤੇਰਾ ਨੰਬਰ ਨਹੀਂ ਜਾਊਗਾ।
ਕੀ ਨਾਮ ਆ ਬਾਪੂ ਆਪਣਾ?
ਹੈ ਬਲਕਾਰ ਸਿੰਘ ਮੇਰਾ ਨਾਮ ਹੀ।
ਬਲਕਾਰ।
ਤੇ
ਲਿਖ ਹੀ ਦਿੰਦੇ ਆ, ਲਿਖ ਹੀ ਦਿੰਦੇ ਆ ਕਿ ਸੇਵ ਕਰ ਲਿਖ।
ਸੇਵ ਵੀ ਕਰਦੇ ਪੁੱਤ।
ਇੱਧਰ ਕਰ ਲੈ ਬਾਬਾ ਬਾਈ ਦੇ ਫੋਨ 'ਚ ਸੇਵ।
ਉਧਰ ਸੇਵ ਕਰ ਮੇਰੇ।
ਬਲਕਾਰ ਸਿੰਘ ਪਿੰਡ।
ਕਾਂਗਥਲਾ ਜੀ ਆ ਨਾਲ ਹੀ ਖਨੌਰੀ ਦੇ। ਮੈਂ ਰੋਜ਼ ਗੇੜਾ ਮਾਰਦਾ ਭਾਵੇਂ ਕਿੰਨਾ ਕੰਮ। ਹੁਣ ਨਾ ਗੁਰਦੁਆਰਾ ਸਾਹਿਬ ਦੇ ਉੱਤੇ ਲੱਗਾ ਸਾਂ ਕੰਮ ਕਰਦਾ ਕਰਦਾ, ਮੈਂ ਕਿਹਾ ਮੈਂ ਕੁਲਦੀਪ ਗੇੜਾ ਮਾਰ ਕੇ ਆਵਾਂ। ਤੇ ਸਵੇਰੇ ਕੱਲ ਮੁੰਡੇ ਆਏ ਸੀ ਦੋਵੇਂ। ਹੂੰ। ਮੇਰਾ ਧਰਮ ਪਰਸੋਂ ਨਾ ਮੇਰੀ ਤਾਂ ਹੀ ਨਿਕਲ ਗਈਆਂ ਇੱਥੇ ਵੇਖ ਕੇ।
ਆ ਲੈ ਬਾਬਾ।
ਪਰਸੋਂ ਮੇਰੇ ਨਾ ਤਾਂ ਹੀ ਨਿਕਲ ਗਈਆਂ ਵੇਖ ਕੇ ਵੀ ਇਹ ਕੀ ਬਣਿਆ ਸਾਡੇ ਧੀਆਂ ਪੁੱਤਾਂ ਦੇ ਨਾਲ।
ਇਹ ਚੈੱਕ ਕਰ ਲਿਓ ਬਾਬਾ ਲਿਖਿਆ।
ਉਹ ਵੇਖੋ, ਉਹ ਵੀ ਟਾਈਮ ਸੀ ਕਿ ਸਾਨੂੰ ਇਹ ਆਂਹਦੇ ਹੁੰਦੇ ਸੀ ਇੱਕ ਟਾਈਮ ਤੇ ਅੱਠੀ ਦਿਨੀ ਨਾਗਾ ਪਾਓ ਰੋਟੀ ਦਾ ਤੇ ਇੱਕ ਟਾਈਮ ਰੋਟੀ ਖਾਓ ਤੇ ਅੰਨ ਬਚਾਓ।
ਉਹ ਠੀਕ ਹੈ।
ਓਏ ਅੱਜ ਜੇ ਅੱਜ ਅਸੀਂ ਅੰਨ
ਜੇਬ 'ਚ ਪਾਲਾ ਬਾਬਾ ਬੰਦ ਕਰਕੇ।
ਬਾਪੂ ਜੀ, ਆ ਲਓ, ਨੰਬਰ ਸੇਵ ਕਰਤਾ ਮੈਂ, ਰੱਖ ਲਓ।
ਤੈਨੂੰ ਐ ਕਰ ਲਓ।
ਬਾਬਾ ਪੁੱਤ ਛੱਡ ਦੇ ਤੂੰ ਆ ਵੇਖ।